ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਰੈਡੀ ਸ਼ੈਡੀ ਹੋਏ ਆ, ਰੋਪੜ ਨੂੰ ਚੱਲੇ ਆ। ਵਾਹ, ਇੱਧਰ ਮੇਰਾ ਪੁੱਤ ਦੇਖੀ ਦੇਖੀ ਜਾਂਦਾ। ਬੁਲਾਓ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੂੰ ਠੀਕ ਹੈ? ਠੀਕ ਹੈ ਜੀ। ਇੱਕ ਪਾਪਾ।
ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਬਾਜ। ਸਤਿ ਸ਼੍ਰੀ ਅਕਾਲ।
ਤੇ ਰੋਪੜ ਨੂੰ ਕਿਸ ਵਜ੍ਹਾ ਨਾਲ ਚੱਲੇ ਆ? ਇੱਧਰ ਚਾਨਣਾ ਪਾਉਣ।
ਸਤਿ ਸ਼੍ਰੀ ਅਕਾਲ
ਜੀ ਸਾਰਿਆਂ ਨੂੰ। ਮੰਮੀ ਬੁਲਾਓ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਲੈ ਭਾਈ, ਹੁਣ ਮੇਰਾ ਪੁੱਤ ਬੁਲਾਊਗਾ ਸਤਿ ਸ੍ਰੀ ਅਕਾਲ। ਮਨਕੀਤ, ਬੁਲਾ ਸਤਿ ਸ੍ਰੀ ਅਕਾਲ।
ਉਹ ਤੁਹਾਡੀ, ਉਹ ਤਾਂ ਤਿੰਗੜਦਾ ਫਿਰਦਾ।
ਸਤਿ ਸ਼੍ਰੀ ਅਕਾਲ।
ਮਨਕੀਤ।
ਸਤਿ ਸ਼੍ਰੀ ਅਕਾਲ।
ਹਾਂ।
ਬਾਊ, ਸਤਿ ਸ਼੍ਰੀ ਅਕਾਲ ਪੁੱਤ।
ਹੱਸ ਕੇ ਦਿਖਾ ਦੇ।
ਸਤਿ ਸ਼੍ਰੀ ਅਕਾਲ। ਮੂੰਹ 'ਚ ਹੱਥ ਪਾਈ ਜਾ, ਮੂੰਹ 'ਚ ਹੱਥ ਪਾਈ ਜਾ। ਪਿਆ ਬੁਲਾਊਗਾ। ਬਾਣੇ ਨਹੀਂ, ਬਾਣੇ।
ਚੱਲ ਤੇਰੀ ਤਾਂ ਅਸੀਂ ਸੁਣ ਲਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਅਸੀਂ ਆਪਣੀ ਵੀ ਸੁਣਾ ਲਈਏ।
ਹਾਂ।
ਮੈਨੂੰ ਕੋਈ ਗੱਲ ਯਾਦ ਆ ਰਹੀ ਹੈ।
ਹਾਂ।
ਸੱਤ ਵਚਨ।
ਪਤਾ ਨਹੀਂ ਉਹ ਵੀ ਮੈਂ ਠੀਕ ਆ, ਪਤਾ ਨਹੀਂ ਮੈਂ ਗਲਤ ਆ। ਮੰਮੀ, ਤੁਸੀਂ ਕੈਚ ਕਰ ਸਕਦੇ ਆ। ਸਾਉਣ ਮਹੀਨਾ ਦਿਨ ਤੀਆਂ ਦਾ, ਇਕੱਠੀਆਂ ਹੋ ਕੇ ਆਈਆਂ ਹੈ ਨਣਦਾਂ ਤੇ ਭਰਜਾਈਆਂ। ਅੱਗੇ ਨਹੀਂ ਯਾਦ ਮੰਮੀ ਕਿਵੇਂ ਬੋਲੀ ਹੈ, ਮੈਨੂੰ ਕੁਛ ਇੰਨਾ ਕੀ ਕੁਛ ਕਹਿੰਦੇ ਪਿੱਪਲੀ ਪੀਂਘਾਂ ਪਾਈਆਂ, ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ।
ਭਾਈ ਮੈਨੂੰ ਮੈਨੂੰ ਨਹੀਂ ਪਤਾ।
ਸੋ ਜੀ, ਸਾਉਣ ਮਹੀਨਾ, 16 ਤਰੀਕ ਦੀ ਸੰਗਰਾਂਦ। ਜਿਵੇਂ ਹੁਣ ਮੇਰਾ ਨਵਾਂ ਨਵਾਂ ਵਿਆਹ ਹੋਇਆ, ਜਿਵੇਂ ਵੀ ਤੁਸੀਂ ਕਹਿੰਦੇ ਹੋ, ਠੀਕ ਹੈ, ਮੈਨੂੰ ਪੁਰਾਣਾ ਲੱਗਣ ਲੱਗ ਗਿਆ। ਠੀਕ ਆ, ਚਲੋ ਤੁਸੀਂ ਸਾਡੀ ਫੈਮਿਲੀ ਹੋ ਤਾਂ ਹੀ। ਪਹਿਲਾ ਸੰਧਾਰਾ ਸਹੁਰਿਆਂ ਵੱਲੋਂ ਤੇ ਬਾਕੀ ਸਾਰੇ ਪੇਕਿਆਂ ਵੱਲੋਂ। ਪੇਕਿਆਂ ਵੱਲੋਂ ਕਿਆ ਵੀ ਬਿਸਕੁਟ ਆਉਂਦੇ ਹੁੰਦੇ ਆ, ਮਠਿਆਈ ਦਾ ਡੱਬਾ ਲਿਆਉਂਦੇ ਹੁੰਦੇ ਆ, ਠੀਕ ਆ। ਬਸ ਇੱਕ ਐਂ ਹੁੰਦਾ ਵੀ ਮੇਰੇ ਪੇਕਿਆਂ ਵੱਲੋਂ ਚੀਜ਼ ਆਈ ਆ। ਠੀਕ।
ਥੋੜਾ ਉਹ ਹੁੰਦਾ ਏ, ਖੁਸ਼ੀ ਖੁਸ਼ੀ ਹੋ ਜਾਂਦੀ ਆ।
ਮਾਣ ਆਦਰ ਹੁੰਦਾ। ਖੁਸ਼ੀ ਹੋ ਜਾਂਦੀ ਵੀ ਮੇਰੇ ਪਿਓ ਤੇ ਆਏ ਆ।
ਬਿਲਕੁਲ ਬਿਲਕੁਲ। ਹੁਣ ਅਸੀਂ ਵੀ ਆਪਣੀਆਂ ਭੈਣਾਂ ਦਾ ਭਾਈ ਭੈਣਾਂ ਨੂੰ ਖੁਸ਼ੀ ਹੋ ਜਾਂਦੀ ਆ ਵੀ ਹਾਂ ਮੇਰਾ ਭਾਈ, ਮੇਰਾ ਭਾਈ
ਹੋ ਜਾਂਦਾ।
ਦੀਦੀ ਕਹਿੰਦੀ ਨਹੀਂ, ਹਰ ਵਾਰੀ ਉਰੀ ਤੇ ਦੇ ਦਿੰਦੇ ਆ, ਕਹਿੰਦੀ ਹੁਣ
ਸੰਧਾਰਾ ਲੈ ਨਹੀਂ ਨਹੀਂ, ਐਤਕੀ ਤਾਂ ਰੱਜੀ ਦੀਦੀ ਨੂੰ ਹੁਣ ਜਾ ਕੇ ਹੀ ਦੇ ਕੇ ਆਣਾ ਸੰਧਾਰਾ।
ਹੋਰ ਕਿਆ।
ਅੱਗੇ ਅਸੀਂ ਵਿਚਾਰੇ
ਮੈਂ ਸੋਚਦੀ ਆ ਵੀ ਤੁਹਾਡੇ ਕੁੜਤਾ ਪਜਾਮਾ ਪਾ ਕੇ, ਅਸੀਂ ਦੋਹੇ ਲਹਿੰਗਾ ਜਾਂ ਪਾ ਕੇ ਜਾਊਂਗੀ ਨਾ।
ਹਾਂ,
ਤੇ ਥੋੜਾ ਜਿਹਾ ਵਧੀਆ ਲੱਗਿਆ। ਪੰਜਾਬੀ ਟ੍ਰੈਡੀਸ਼ਨਲ ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਆ, ਉਹ ਪਿਛੜਦਾ ਜਾ ਰਿਹਾ, ਉਹਨੂੰ ਅਸੀਂ ਭੁੱਲਦੇ ਜਾ ਰਹੇ ਹਾਂ। ਇਹਨਾਂ ਨੂੰ ਕਿਆ ਦੱਸਣਾ ਕਿਆ ਹੁੰਦੇ ਤੇ ਮਧਾਣੀਆਂ, ਇਹਨਾਂ ਨੂੰ ਕਿਆ ਪਤਾ ਲੱਗਣਾ, ਉਹਨਾਂ ਨੂੰ ਕਿਆ ਪਤਾ ਲੱਗਣਾ ਉਹ ਪੀਂਘਾਂ ਕਿਆ ਹੁੰਦੀਆਂ ਤੀਆਂ, ਪੱਖੀਆਂ ਕਿਆ ਹੁੰਦੀਆਂ ਤੀਆਂ, ਦਰੀਆਂ ਬੁਣਨੀਆਂ ਕਿਆ ਹੁੰਦੀਆਂ ਤੀਆਂ।
ਯਾਦ ਰੱਖਣਾ ਚਾਹੀਦਾ, ਯਾਦ।
ਕੁਛ ਨਹੀਂ, ਬਸ ਸਭ ਕੁਛ ਮਤਲਬ ਪਿੱਛੇ ਜਾ ਰਿਹਾ, ਉਹ ਇਸ ਕਰਕੇ ਜਾ ਰਿਹਾ।
ਤਾਂ ਹੀ ਤਾਂ ਹੁਣ ਅਸੀਂ ਬਲੌਗ ਬਣਾਉਂਦੇ, ਅਸੀਂ ਆਪਣੀ ਨੂਰ ਨੂੰ ਦਿਖਾਉਂਗੇ ਭਾਈ ਆਏ ਹੋਏ ਕਰਦਾ ਤਾ ਪੁੱਤ, ਪਹਿਲਾਂ ਦੇ ਟਾਈਮਾਂ 'ਚ ਆਏ ਹੋਏ ਕਰਦਾ ਤਾ।
ਮੇਰੇ ਪੁੱਤ ਨੇ ਵੀ ਕਰੇ ਕਰਨਾ ਫੇਰ ਕੋਲੀ।
ਪੁਰਾਣੇ ਜ਼ਮਾਨੇ ਮਾ ਤਾਂ ਚਾਦਰਾ ਲਾਇਆ ਕਰਦੇ।
ਚੁੰਨੀ ਦੇਖ ਲੈ, ਲੈ ਚੁੰਨੀ।
ਆ ਮੇਰੇ ਸਰਦਾਰ ਜੀ ਕਹਿੰਦੇ ਆ ਚਾਦਰਾ ਲਾਉਣ ਨੂੰ, ਮੈਂ ਇਹਨਾਂ ਨੂੰ ਕਿਹਾ ਵੀ ਪਾਪਾ ਕੋਲ ਪਿਆ ਵੀ ਤੁਸੀਂ ਟਰਾਈ ਕਰਕੇ ਦੇਖਿਓ।
ਚਾਦਰਾ ਲਾਉਣਾ ਵਾ ਭਾਜੀ।
ਆਪਣਾ ਸਿੱਖਣਾ ਪੈਣਾ।
ਸੌਖਾ ਹੀ ਆ।
ਸਿੱਖਣੇ ਨੂੰ ਉਹਨੂੰ ਤਾਂ ਕੁਝ ਨਹੀਂ।
ਇਹ ਮੈਂ ਕਹਿੰਦੀ ਲਾ ਕੇ ਚੱਲੇ ਤਿੰਨੇ ਦੀਦੀਆਂ ਕੋਲ।
ਉਹਦਾ ਬਲ ਜਿਓ ਪਾਉਣੇ।
ਪਹਿਲਾਂ ਐਂ ਕਰੇ, ਮੇਰੀ ਗੱਲ ਸੁਣੋ, ਆ ਨੇੜੇ ਚੱਲੇ, ਜੇ ਤਾਂ ਨੇੜੇ ਵੀ ਨਾ ਤੇ ਸਾਂਭ ਹੋ ਗਿਆ ਤਾਂ ਠੀਕ ਆ, ਨਹੀਂ ਫੇਰ ਕੁੜਤਾ ਪਜਾਮਾ ਪਾ ਲਓ।
ਇਹਨੇ ਕਿਹੜਾ ਸਾਈਕਲ ਚਲਾਉਣਾ?
ਮੈਂ ਕਹਿੰਦਾ ਐਂ ਕਰੂੰਗਾ, ਬਲ ਜੇ ਦੇ ਕੇ ਨਾ ਉੱਕਣਾ ਚਾਦਰੇ ਮੰਗਣਾ ਬਣਵਾ ਕੇ ਟੇਲਰ ਤੇ ਉਹ ਫਿਕਸ ਕਰਾ ਲੈਂਦੇ ਲਾਸਟਿਕ ਪਾ ਕੇ। ਹੋਰ ਕੀ।
ਖੁੱਲੇ ਡਰੇ ਉਹਨੇ ਬਲ ਪਾ ਕੇ ਬਸਣਾ ਹੋ ਜਾਂਦਾ, ਇੱਕ ਨਾਲ ਨੂੰ ਕੱਟਦਾ ਇਹਨੂੰ ਬਲ ਪਾ ਕੇ ਕੱਸ ਦੋ, ਐ ਫਸਾ ਦੋ ਬੇ ਨੂੰ ਇੱਧਰ ਫਸਾ ਦੋ।
ਯਾਰ ਬਹੁਤ ਸੋਹਣੇ।
ਹਾਂ।
ਹੋਰ ਕੀ। ਉਹਨਾਂ ਕੋਲ ਡੱਬੀਆਂ ਵਾਲਾ ਵੀ ਪਿਆ, ਇਹ ਫੁੱਲਾਂ ਵਾਲਾ ਵੀ ਪਿਆ, ਮੈਂ ਡੱਬੀਆਂ ਵਾਲਾ ਕਢਵਾਉਂਗੀ। ਟਰਾਈ ਕਰਨ ਚੱਲ ਜਾ।
ਚਿੱਟੇ ਕੁੜਤੇ ਪਜਾਮੇ, ਚਿੱਟੇ ਕੁੜਤੇ ਨਾਲ ਕਿਤੇ ਡੱਬੀਆਂ ਵਾਲਾ ਹੋਵੇ ਨਾ, ਡੱਬੀ ਵਾਲਾ ਉਹ ਚਾਦਰਾ।
ਕਾਲੇ ਰੰਗ ਦਾ, ਕਾਲੇ ਕਾਲਾ ਚਿੱਟਾ ਜਾ।
ਹਾਂ ਹਾਂ, ਮੈਂ ਸਮਝ ਜਾ ਜਾ ਬਾਬੂ ਮਾਨ ਅੱਗੇ ਪਰਨਾ ਬੰਨੇਗਾ।
ਖੁੰਡਾ ਵੀ ਪਿਆ ਏ, ਖੁੰਡੇ ਨੂੰ ਤੇਲ ਲਵਾ ਲੂੰਗੇ, ਪੰਜਾਬੀ ਜੁੱਤੀ ਆਪਣੇ ਪਈ ਆ, ਉਹ ਤੁਰਲੇ ਵਾਲੀ ਪੱਗ ਬੰਨ ਲਿਆ।
ਵਾਲੀ ਪੱਗ।
ਹਾਂ, ਨਹੀਂ ਕਰਨਾ ਐਤਕੀ ਬੰਨ ਕੇ ਦੇਖਣਾ।
ਦੇਖ ਇੱਧਰ।
ਹਾਂਜੀ, ਚੱਲ ਚੱਲੀਏ, ਤੂੰ ਵੀ ਰੋਪੜ ਨੂੰ ਚੱਲੀਏ, ਚੱਲੀਏ।
ਇਹ ਦੋਵੇਂ
ਚੱਲੀਏ।
ਤੇ ਫੇਰ ਤਾਂ ਸਾਰੇ ਕਹਿੰਦੇ ਠੀਕ ਕਰਨ ਦੇ ਦੂੰਗਾ ਮੈਂ ਤੁਹਾਨੂੰ ਕੰਮ।
ਹਾਂ।
ਇਹ ਰੌਲਾ ਹੀ ਬਹੁਤ ਪਾਉਂਦਾ, ਰੋਂਦਾ ਹੀ ਬਹੁਤ ਹੈ। ਇਹਨੇ ਆਪਣਾ
ਲਓ ਭਾਈ, ਅਸੀਂ ਹੁਣ ਇਹਨਾਂ ਤੇ ਦੋਹਾਂ ਦੇ ਬਚ ਕੇ ਨਿਕਲਣਾ।
ਪਾਉਣਾ
ਹਾਂ, ਤੇ ਇਹਤੇ ਵੀ ਬਚ ਕੇ ਨਿਕਲ ਹੋਣਾ।
ਹੋਰ ਨਹੀਂ ਮਗਰ ਲੱਗਣਾ।
ਇਹ ਦੂਏ ਲੱਡੂ।
ਉਹ ਲੱਗੂਗੀ ਮਗਰ।
ਇਹ ਤਾਂ ਭਾਵੇਂ ਸਾਹਮਣੇ ਗੱਡੀ 'ਚ ਬਹਿ ਜਾਣ ਨੂੰ ਐ ਦਿਖਾਈ ਵੀ ਤੇਰੀ ਮੰਮਾ ਚੱਲੀ ਵੇ, ਚੱਲੀ ਤੇਰੀ ਮੰਮਾ।
ਇਹ ਫੇਰ ਵੀ
ਆ ਲੈ, ਉਹਨੂੰ ਕਾਹਦੇ ਤੋਂ ਗੁੱਸਾ ਆਇਆ ਵਾ?
ਕਾਟੋ ਮਗਰ ਭੱਜੀ ਫਿਰਦੀ, ਕਾਟੋ ਮਗਰ।
ਲੈ, ਉਹ ਤੁਹਾਡੀ ਇੰਨਾ ਗੁੱਸਾ।
ਇਹਨੂੰ ਮਾਰਦੀ ਐ
ਕਾਟੋ ਨੂੰ।
ਇੰਨਾ ਗੁੱਸਾ।
ਆਟੋ ਨੂੰ।
ਉਹ ਤੁਹਾਡੀ ਗੁੱਸਾ ਦਾ ਦੇਖ।
ਬਸ ਬਸ, ਠੰਡੀ ਹੋ ਜਾ।
ਤੇ ਚਲੋ ਫੇਰ ਹੁਣ ਚੱਲੀਏ।
ਰੋਪੜ ਨੂੰ ਨਾਲੇ ਸਮਾਨ ਸਮੂਨ ਲੈ ਲਈਏ, ਨਾਲੇ ਸੰਧਾਰਾ ਵਗੈਰਾ ਜਿਹੜਾ ਜੈਸਮੀਨ ਨੂੰ ਕੱਲ ਆਪਾਂ ਦੇਣਾ, ਮਹਿੰਦੀ ਵਗੈਰਾ।
ਹਾਂ, ਇਹ ਕਿਆ ਕਿਆ ਲੈਣਾ, ਕਿਆ ਕਿਆ ਇਹ?
ਮਹਿੰਦੀ ਹੋ ਗਈ, ਨੇਲ ਪਾਲਿਸ਼ ਵਗੈਰਾ, ਜਿੱਦਾਂ ਇਹੋ ਜਿਹੀਆਂ ਚੀਜ਼ਾਂ, ਚੂੜੀਆਂ ਵਗੈਰਾ,
ਸ਼ਿੰਗਾਰ ਦਾ ਸਮਾਨ ਹੋ ਜਾਂਦਾ ਥੋੜਾ ਜਿਹਾ।
ਸ਼ਿੰਗਾਰ ਦਾ ਸਮਾਨ ਬਸ।
ਤੇ ਸੂਟ ਜੈਸਮੀਨ ਨੂੰ ਦੋ ਜੋੜਾ ਵਗੈਰਾ।
ਠੀਕ ਆ।
ਤੁਹਾਨੂੰ ਤਾਂ ਅਸੀਂ ਘਰ ਤੇ ਹੀ ਦੇ ਦੇਣਾ।
ਤਾਂ ਮੈਨੂੰ ਤਾਂ ਕੋਈ ਲੋੜ ਵੀ ਨਹੀਂ ਹੈ, ਜੋੜੇ ਦਾ ਘਰ ਤੇ ਉਹ ਚੱਲ ਜਾਂਦਾ।
ਹੋਰ ਕਿਆ।
ਤੇ ਚਲੋ ਫੇਰ ਹੁਣ ਚੱਲੀਏ।
ਜਾਇਓ ਭਾਈ।
ਮੈਨੂੰ ਤਾਂ ਬਾਗ ਵਾਸੀਆਂ ਆਉਣ ਲੱਗ ਗਈਆਂ, ਨੀਂਦ ਆਉਂਦੀ ਆ।
ਮੈਂ ਸਾਂਭਦੀ ਆ ਨਿਆਣਿਆਂ ਨੂੰ।
ਹਾਂ ਮਾਤਾ, ਤੂੰ ਸਾਂਭ ਨਿਆਣਿਆਂ ਨੂੰ ਭਾਈ, ਅਸੀਂ ਫਿਰ ਜਾ ਆਈਏ ਹਨਾ।
ਕੋਈ ਨਾ, ਤਾਂ ਨਿਆਣਿਆਂ ਨੇ ਸੌ ਜਾਣਾ ਥੋੜੀ ਦੇਰ ਤੱਕ, ਦੁੱਧ ਦੁੱਧ ਪਿਆਏ ਤੇ।
ਹਾਂ, ਚਲੋ ਫਿਰ ਚੱਲੀਏ। ਡੱਡੂ ਓਏ, ਓਏ ਡੱਡੂ, ਓਏ ਡੱਡੂ।
ਉਹਦੇ ਚਾਚੂ।
ਹਾਂ, ਆਟਾ ਵੀ ਫਿਰ ਰੱਖਣ।
ਕਾ ਪੱਟੀ ਲੈ ਕੇ ਦੇਣੀ ਜੈਸਮੀਨ ਨੂੰ।
ਇਹ ਕਾਹਦੇ ਵਾਸਤੇ ਲੈ?
ਪੁੱਠੀ ਲਾ ਲਈ ਤੈਂ।
ਇਹ ਰਹਿਣ ਦੇ ਦੀਦੀ, ਹਾਏ ਹਾਏ, ਨਿਆਣੇ ਲਾਣੇ ਆ ਇਹ।
ਇਹ ਇੱਕ ਲੈਣੀ ਜੈਸਮੀਨ ਵਾਸਤੇ ਨੇਲ ਪਾਲਿਸ਼ ਦਾ।
ਦੀਦੀ ਆ ਵੀ, ਦੀਦੀ ਆ ਵੀ ਕਹਿੰਦੇ।
ਆ ਤਾਂ ਚੱਲ।
ਇਹ ਕੀ ਕਰਨਾ?
ਘਰ ਵਾਸਤੇ, ਸੰਧਾਰੇ ਚ ਨਹੀਂ ਦੇਣਾ।
ਮੈਂ ਕਿਹਾ ਕਿਤੇ ਇਹ ਵੀ, ਮੈਂ ਕਿਹਾ ਇਹ ਵੀ ਸੰਧਾਰੇ 'ਚ ਪਾਉਣਾ ਕਿਤੇ।
ਨਹੀਂ ਨਹੀਂ, ਨੇਲ ਪਾਲਿਸ਼ ਦਾ ਕਲਰ ਦੱਸ ਤਾਂ ਕਿਹੜਾ ਲੈਣਾ?
ਨੇਲ ਦਾ ਕਲਰ।
ਲਾਈਟ ਜਿਹਾ ਦੇਖ ਲਓ ਕੋਈ। ਉਹ ਤਾਂ ਹੋਰ ਹੀ ਤਰ੍ਹਾਂ ਦੇ ਕਲਰ ਹੈ ਯਾਰ।
ਉੱਧਰ ਵੀ ਲੱਗੇ ਪਰਲੇ ਪਾਸੇ।
ਉਹ ਇੱਧਰ ਦੇਖ ਲੈਂਦੇ ਆ, ਇਹ ਥੋੜੀ ਡਾਰਕ ਵੀ ਜ਼ਿਆਦਾ।
ਹੋਰ ਕਿਆ ਲੈਣਾ?
ਦੀਦੀ, ਇੱਕ ਕੱਜਲ ਲੈ ਲਓ।
ਚੱਲ ਲਿਆ। ਪੈਨਸਲ ਸ਼ੇਡ ਤਾਂ ਨਹੀਂ ਲੈਣਾ ਕੋਈ? ਜੇ ਨਹੁੰ ਲਾਉਣੇ ਆ ਨਕਲੀ ਤੇ ਦੱਸ।
ਲੈ।
ਰਵਿੰਦਰ ਦੇ ਮੋੜ।
ਦੱਸ।
ਵੈਸੇ ਮੇਰੇ ਕੋਲ ਹੈਗੇ ਆ ਨਹੁੰ ਲਾਉਣੇ ਆ।
ਕਿਆ ਲੋੜ ਹੈ ਨੌਹਾਂ ਨੂਹਾਂ ਦੀ?
ਮੈਂ ਆਪਣੇ ਕਮਰੇ 'ਚ ਰੱਖਣੀ ਲੋੜ ਲਾਣੀ।
ਫਿਰ ਵੀ ਉਹ ਨਹੀਂ ਹੋਣੀ ਇਹ
ਨੂਣ ਦਾ ਨਹੀਂ, ਆਹ ਲੈਣੀ ਤੀ ਵਧੀਆ ਚਾਹ।
ਨਹੀਂ, ਪਤਾ ਕਾਤੇ ਟੁੱਟ ਜਾਂਦੀਆਂ, ਲੈ ਤਾਂ ਲੈਂਦੇ ਨੂਰ ਰਾਈ ਬਘਾਲ ਭਘੂਲ ਕੇ ਚੱਲਣ ਦਾ, ਫਿਰ ਇੰਨਾ ਚੰਗਾ ਤਾਂ।
ਚੱਲ ਇਹ ਵੀ ਠੀਕ ਆ।
ਚਲੋ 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 ਚਲੋ। ਆਏ ਕਿੰਨੇ ਸੋਹਣੇ ਨੇ।
ਇਹ ਤਾਂ ਬਾਈ ਕੰਮ ਔਖਾ।
ਲੈਣੇ ਆ ਕਿ ਨਹੀਂ ਲੈ ਲਾ, ਤੁਸੀਂ ਇਹ ਦਿਲ ਭੜਕਾਈ ਜਾਂਦੇ ਹੋ।
ਲੈ ਲਾ ਨੀ ਨਾ ਲਾ ਨੀ ਨਾ ਹੋਣੇ।
ਕਿਆ ਕਰਦੇ ਰੋਟੀਆਂ ਨਹੀਂ ਪਕਾਉਣੀਆਂ, ਨੌ ਲਾ ਕੇ ਦੱਸ।
ਛੋਟੇ ਕੱਟ ਕੇ ਬਣਾ ਪ੍ਰਸ਼ਾਦੇ।
ਰੋਟੀਆਂ ਦੀ ਨਹੀਂ ਗੱਲ, ਰੋਟੀ ਦੀ ਤਾਂ ਕੋਈ ਗੱਲ ਹੀ ਨਹੀਂ।
ਹਾਂ, ਰੋਟੀ ਬਣ ਜਾਂਦੀ।
ਟੈਨਸ਼ਨ ਮੈਨੂੰ ਨਿਆਣਿਆਂ ਦੀ ਆ, ਰੋਟੀ ਤਾਂ ਤੁਹਾਡੀ ਬਣੇ ਜਾਣੀ।
ਉਹਨਾਂ ਦੇ ਵੱਜਦੀ ਹੈ।
ਨਿਆਣਿਆਂ ਦੀ ਗੱਲ ਆ,
ਇੱਕ ਕੋਂਬ ਲੈ ਲਾ ਦੀਦੀ।
ਨਿਆਣਿਆਂ ਦੀ ਟੈਨਸ਼ਨ ਆ ਮੈਨੂੰ ਤੁਹਾਡੀ। ਤੇਲ ਵੀ ਲੈ ਦੇਵਾਂ ਤੈਨੂੰ?
ਲੈ ਲਾ।
ਤੇਲ ਜੈਸਮੀਨ ਵਾਸਤੇ, ਕੰਘਾ ਜੈਸਮੀਨ ਵਾਸਤੇ, ਹੋਰ।
ਲਓ ਜੀ, ਸਮਾਨ ਭਾਈ ਬਾਈਆਂ ਕੋਲ
ਇੱਧਰ ਦੇਖ ਜੈਸਮੀਨ ਦਾ
ਸਾਰਾ ਹੀ ਪਿਆ।
ਹਾਂ।
ਆਹ ਠੀਕ ਹੈ ਕਲਰ।
ਹਾਂ, ਇੱਕ ਹੋਰ ਦੇਖ ਲਓ।
ਇੱਕ ਆਹ ਲਿਆ, ਹੋਰ ਕਿਹੜਾ ਲੈਣਾ?
ਨੌ ਪਲਸ ਲੈ ਲਈ।
ਨੋ ਪਲਸ ਨਹੀਂ ਲਿੱਤੀ ਜੀ, ਨੇਲ ਪੇਂਟ ਲੈਤੀ ਆ।
ਨੇਲ ਪਾਲਿਸ਼।
ਨੋ ਪਲਸ।
ਉਹ ਬਸ ਹੁਣ ਅਸੀਂ ਆਪਣੇ ਸਿੱਧੀ ਜਿਹੀ ਭਾਸ਼ਾ ਮਾ ਬੋਲ ਪਾਉਂਦੇ ਪੰਜਾਬੀ ਮਾ, ਹੈਂ, ਨੇਲ ਪਾਲਿਸ਼ ਕਹਿ ਦਿੰਦੇ ਆ।
ਚਲੋ ਕੋਈ ਨਹੀਂ, ਕਰਕੇ ਹੀ ਪਤਾ ਲੱਗਦਾ।
ਆਈਲਾਈਨਰ।
ਚਮਚਾ ਤਾਂ ਨਹੀਂ ਦੇਣਾ? ਚਮਚੇ ਵੀ, ਉਹ ਚਮਚੇ ਚਮਚੇ ਕਾਹਦੇ ਰੱਖੇ ਹੋਏ ਬਾਈ ਯਾਰ?
ਕਿਸੇ ਨੇ ਲੈਣੇ ਹੁੰਦੇ ਆ।
ਅੱਛਾ, ਕਰਦਾ ਵੀ ਰੱਖੇ ਹੋਏ ਆ, ਠੀਕ ਆ ਠੀਕ ਆ।
ਹੋਰ ਕਿਆ ਲੈਣਾ ਜੈਸਮੀਨ ਨੇ? ਪਤੀ ਦੇਵ ਲੈਣਾ?
ਪਤੀ ਦੇਵ ਹੈਗਾ ਏ।
ਪਤੀ ਦੇਵ ਕਿਹਨੂੰ? ਪਤੀ ਦੇਵ ਕਿਹਨੂੰ? ਸੰਧੂਰ ਨੂੰ ਕਹਿੰਦੇ ਆ?
Right sir.
ਕਹਿੰਦੇ ਨਹੀਂ ਆ, ਅਸੀਂ ਕਹਿੰਦੇ ਆ ਭਾਈ।
ਅੱਛਾ, ਆਪਣੇ ਕੋਲ ਵੀ ਨਾਮ ਰੱਖਿਆ ਵਾ ਪਤੀ ਦੇਵ ਸੰਧੂਰ ਦਾ।
ਹੋਰ ਕਿਆ? ਇੱਧਰ ਜੈਸਮੀਨ ਆ ਲੈ ਹੋਰ ਸਮਾਨ।
ਲੈ ਦੀਦੀ।
ਆ ਦੇ ਲਿਪਸਟਿਕ, ਲਿਪਸਟਿਕ ਦੇਖੋ, ਦੇਖੋ ਜਿਹੜੀ ਲੈਣੀ
ਦੇਖ ਲਓ ਹੁਣ ਤੁਸੀਂ ਆਪੇ ਦੇਖ ਕੇ ਲਿਓ।
ਅੱਗੇ ਮੈਨੂੰ ਯਾਦ, ਜਦ ਮੈਂ ਅੱਗੇ ਛੋਟਾ ਜਿਹਾ ਹੁੰਦਾ ਤਾਂ ਨਾ, ਇੱਕ ਵਾਰ ਮੈਂ ਦੀਦੀ ਨਾਲ, ਹੁਣ ਜਦ ਕਿਹੜਾ ਰੱਖੜੀਆਂ ਪਰ ਐਡਾ ਕੁਛ ਦੇਣ ਜੋਗੇ ਤੇ।
ਹਾਂ।
ਮੇਰੇ ਕੋਲ ਭਾਈ 20-50 ਰੁਪਏ ਤੇ, ਮੈਂ ਦੀਦੀ ਰਾਹੀਂ ਜੋਗਾ ਲਿਪਸਟਿਕਾਂ ਲਿਆਇਆ ਇੱਕ ਇੱਕ।
ਖੁਸ਼ ਹੋ ਗਈ ਹੋਰ ਕੀ ਚਾਹੀਦਾ।
ਲਾਉਣ ਦਿੱਤੀਆਂ?
ਹੈਂ?
ਲਾਉਣ ਦਿੱਤੀਆਂ ਤੁਸੀਂ?
ਉਹ ਜਦ ਵਿਆਹੀਆਂ ਮੀਆਂ ਦੀਆਂ।
ਅੱਛਾ, ਅੱਛਾ, ਮੈਨੂੰ ਲੱਗਾ ਕੁਆਰੀਆਂ ਨੂੰ।
ਹਾਂ, ਲਾਉਣ ਦਿੱਤੀਆਂ, ਦਸ ਹੱਦ ਹੋ ਗਈ, ਫਿਰ ਤਾਂ ਲਾਉਣੀਆਂ ਹੀ ਨਹੀਂ ਉਹਨਾਂ ਨੇ।
ਕੁਆਰੀਆਂ ਦੀ, ਮੈਨੂੰ ਲੱਗਾ ਕੁਆਰੀਆਂ।
ਇਹ ਚੱਲ ਇੰਨੇ ਜੇ ਖੁਸ਼ ਹੋ ਗਿਆ ਹੋਣੀਆਂ ਵਾ।
ਵਿਆਹੀਆਂ ਕੁਆਰੀਆਂ ਚ ਨਾ ਪਾਸ਼ ਲਿਆਤੀ ਭਾਜੀ ਨੇ।
ਹੋਰ ਕਿਉਂਕਿ ਹੁਣ ਆਏ ਇਹ ਗੱਲ ਹੋਣੀ ਘੱਟੋ ਘੱਟ ਮੈਨੂੰ ਲੱਗਦਾ
ਫੇਰ ਕਿਆ ਹੋ ਗਿਆ, ਲੈ ਲਵੇਂ ਆ।
ਇਹ ਤਾਂ ਬਹੁਤ ਕਿਹੜਾ ਸੀਗਾ।
10-12 ਸਾਲ ਪਹਿਲਾਂ ਦੀ ਗੱਲ ਹੋਣੀ ਆ ਇਹ।
ਆਹ ਆਹ ਕਲਰ ਲਿਆ।
ਹਾਂ।
ਇਹ ਤਾਂ ਬਹੁਤ ਕਿਹੜਾ ਸੀਗਾ, ਛੋਟਾ ਹੁੰਦਾ ਭਾਜੀ ਸਾਡਾ।
ਕਿਹਨੇ ਕਿਹਾ?
ਪਤਾ ਨਹੀਂ ਆਹ।
ਭਾਈ ਇਹਨਾਂ ਦੇ ਹੁਣ ਸੌਖਾ ਜਿਹਾ ਉਰੇ ਪਸੰਦ ਨਹੀਂ ਕੁਛ ਆਉਣਾ।
ਹਾਂ, ਇੰਨਾ ਸਮਾਨ ਲੈ ਲਿਆ, ਹਲੇ ਵੀ ਸੌਖਾ ਜਿਹਾ ਪਸੰਦ ਨਹੀਂ ਆਉਣਾ।
ਹਾਂ। ਬੱਲੇ ਬੱਲੇ, ਕਿੰਨਾ ਸਮਾਨ ਲੈ ਲਿਆ।
ਹਾਏ ਤਾਂ ਸ਼ੁਕਰ ਕਰੋ ਕਿਤੇ ਫਾਊਂਡੇਸ਼ਨ, ਕਿਤੇ ਇਹੋ ਜਿਹੀਆਂ ਚੀਜ਼ਾਂ ਨਹੀਂ ਲਈਆਂ, ਵਿਆਹ ਦਾ ਸਮਾਨ ਪਿਆ।
ਹਾਂ,
ਨਾ ਨਾ, ਠੀਕ ਆ, ਠੀਕ ਆ।
1000 15
ਪਤਾ ਨਹੀਂ ਆ।
ਸੌਖਾ ਸੌਖਾ ਸਰ ਜੂਗਾ।
1000 1500 ਦੀ ਫਾਊਂਡੇਸ਼ਨ ਆਉਂਦੀ ਆ।
ਲਓ ਜੀ, ਬਾਈਆਂ ਕੋਲ ਰੱਖੜੀਆਂ ਵੀ ਪਈਆਂ। ਇਹ ਕੰਮ ਠੀਕ ਆ ਵੀ ਇੱਕ ਦੁਕਾਨ ਤੋਂ ਹੀ ਸਾਰਾ ਕੁਝ ਲੈ ਕੇ ਜਾਓਗੇ ਹਨਾ। ਰੱਖੜੀਆਂ ਤਕਰੀਬਨ ਬਹੁਤ ਵੈਰਾਈਟੀਆਂ ਪਈਆਂ ਬਾਈਆਂ ਕੋਲ। ਤੇ ਵੀਡੀਓ ਤਾਂ ਡਰੀ ਜਾਂਦਾ ਮੁੰਡਾ।
ਬਸ ਬਸ ਹੋ ਗਿਆ ਸਮਾਨ ਪੂਰਾ।
ਜੈਸਮੀਨ ਨੂੰ ਚੂੜੀਆਂ ਵੀ ਦੇ ਕੇ ਦੇਣੀ ਚੂੜੀਆਂ।
ਹੋ ਗਿਆ।
ਚੂੜੀਆਂ ਲੈਣੀਆਂ।
ਕੱਚੀਆਂ ਚੂੜੀਆਂ ਲੈਣੀਆਂ ਲਾਲ ਤੇ ਹਰੀਆਂ।
ਕੰਚ ਕੀ ਲੈਣੀ ਹੈ?
ਹਾਂ,
ਕੰਚ ਦੀਆਂ, ਕੰਚ ਦੀਆਂ। ਚਲੋ ਉਧਰ ਨੂੰ।
ਸ਼ਾਪ ਤੇ ਆਏ ਆ ਜੀ, ਇੱਥੇ ਦੇਖਦੇ ਆ। ਮਸਲੀਨ ਦਾ ਸੂਟ ਆ। ਚਲ ਚੁੰਨੀ ਤਾਂ ਰਹਿਣ ਦੇ, ਖੋਲ ਕੇ ਦਿਖਾਉਣ ਨੂੰ ਆਏ ਦਿਖਾਈ ਚੱਲ
ਮਸਲੀਨ।
ਨਹੀਂ, ਕੋਈ ਨਾ, ਕੋਈ ਨਾ।
ਆਹ ਸਲਵਾਰ ਨਾਲ ਨਾ ਆਹ
ਹਾਂ।
ਪਲੇਨ ਬਾਟਮ ਹੈ ਇਹਦੇ।
ਨਹੀਂ, ਜਿੱਦਾਂ ਨਾ ਉਹ ਦੇਖੋ ਰੈੱਡ ਪਿਆ।
ਕਾਟਨ।
ਆ ਜੀ।
ਹਾਂ
ਇਹ ਬਹੁਤ ਸੋਹਣਾ ਕਲਰ, ਇਹ ਕਲਰ ਸਕੋਪ ਦਾ ਹੈ।
ਮਾੜਾ ਜਿਹਾ ਲਸ਼ਕੋ।
ਬੜੇ ਸਮਝੇ ਤੁਸੀਂ, ਬਾਹਰ ਤੇ ਥੋੜੇ ਦੂਰ ਤੇ ਉਹ ਦਿਖੇ।
ਓਕੇ।
ਹਾਂ, ਬਸ ਇਹਦਾ ਹੀ ਹੋਣਾ ਗਲਾ। ਹਾਂ।
ਜਿੱਦਾਂ
ਇਹਦਾ ਮੈਂ ਤਾਂ ਕੁਛ ਧਾਗੇ ਦੀ ਇਹ, ਹਾਂ ਇਹਨਾਂ ਖੋਲ ਕੇ ਦਿਖਾ ਦੇ।
ਆਹ ਖੋਲ ਦੇ।
ਇਹ ਥ੍ਰੈਡ ਵਰਕ ਹੈ ਜੀ ਨਾਲ।
ਇਹ ਵੀ ਥੋੜਾ
ਹੂੰ
ਪਿਓਰ ਦੀ ਚੁੰਨੀ ਥ੍ਰੈਡ।
ਜਿਹਾ ਦੂਰ ਤੇ ਸੋਹਣਾ ਲੱਗਦਾ ਹੈ। ਹਾਂ,
ਹੂੰ ਇਹੋ ਜਿਹੀਆਂ ਆਈਟਮਾਂ ਦਿਖਾ ਮਿੱਤਰ।
ਆ ਦੇਖੋ, ਪਿਓਰ ਦੀ ਚੁੰਨੀ ਹੋਊਗੀ ਨਾਲ।
ਇਹੋ ਜਿਹੀਆਂ ਦਿਖਾ ਦੇ ਕੁਛ।
ਇਹ ਸੋਹਣੀ ਆ। ਹਾਂ,
ਦਿਖਾਈ ਮਾੜੀ।
ਇੱਕ ਸੂਟ ਮਸਲੀਨ ਦਾ ਹੀ ਹੈ, ਮਸਲੀਨ ਦਾ ਹੀ ਦੁਪੱਟਾ ਹੋਊਗਾ ਜੀ।
ਉਹ ਜਿੱਦਾਂ ਦੂਆ ਖੋਲਿਆ ਦੀਦੀ, ਉਦਾਂ ਦਾ ਦਿਖਾਓ।
ਆ ਦੇਖੋ, ਇੱਦਾਂ ਕੁਛ ਲਓ
ਕਰਨ ਉਹ ਵੀ ਲਿਆ ਉਧਰੋਂ ਧਾਗੇ ਦਾ
ਹਾਂ, ਆ ਵੀ ਸੋਹਣਾ ਲੱਗਦਾ ਏ।
ਧਾਗੇ ਵਾਲਾ।
ਇਹ ਦਿਖਾਈ
ਆ ਤਾਂ ਰਹਿਣ ਦੋ, ਤਾਂ ਹੋਰ ਤਰ੍ਹਾਂ ਦਾ।
ਇੱਦਾਂ ਨਹੀਂ, ਲਓ ਉਧਰੋਂ ਚੱਕੋ ਜੀ।
ਹੋਰ ਹੀ ਤਰ੍ਹਾਂ।
ਚੱਕ ਲਾ ਉਧਰ ਤੇ ਚੱਕ ਲਾ।
ਉਹ ਲਿਆ ਜਿਹੜੇ ਨਵੇਂ ਹੈਂਡ ਵਰਕ ਤਿਆਰ ਹੋਏ ਹੋਏ ਲਿਆ ਸਿਲਵਰ ਸਿਲਕ।
ਇਹਦਾ ਕਲਰ ਪੂਰੀ ਤਰ੍ਹਾਂ ਦਾ ਹੈ, ਸੋਹਣਾ ਤਾਂ ਉਹ।
ਲਾਈਟ ਕਲਰ ਹੈ, ਲਾਈਟ ਕਲਰ।
ਕਲਰ ਆਪਸ਼ਨ ਹੈਗੀ ਆ, ਮੈਂ ਤੁਹਾਨੂੰ ਦਿਖਾਉਂਗੀ ਡਿਜ਼ਾਈਨਰ।
ਤੂੰ ਸੂਟ ਪਸੰਦ ਕਰ, ਕਲਰ ਆਪਸ਼ਨ ਹੈਗੀਆਂ।
ਇਹ ਪੱਲੇ ਬਾਜੂ ਇਹ ਸਲਵਾਰ ਤੇ ਉਹ ਸਲਵਾਰ ਤੇ ਹੀ ਹੈ ਜੀ ਹੈ।
ਉਹ ਦਿਖਾ ਦੂਜੇ ਵੀ ਕੋਲ ਦਾ ਡਿਜ਼ਾਈਨ।
ਜੀ ਬਾਜੂ ਦੇ
ਹੂੰ।
ਨਹੀਂ, ਕੁਛ ਹੋਰ।
ਇਹਦੀ ਸਲਵਾਰ।
ਹਾਂ, ਕੋਟੇ ਚ।
ਸੋਹਣਾ ਤਾਂ ਉਹ ਸੋਹਣਾ ਤਾਂ।
ਕਿੱਦਾਂ ਕੋਟੇ 'ਚ?
ਇਹ ਵੀ ਕਲਰ ਆਪਸ਼ਨ ਹੈਗੀ ਹੈ।
ਸੂਟ ਕੋਟੇ, ਦੁਪੱਟਾ ਵੀ ਕੋਟੇ 'ਚ ਹੀ।
ਕੋਟੇ ਦੀ ਦੁਪੱਟਾ।
ਨਹੀਂ, ਇਹ ਤਾਂ ਇਹਨੂੰ ਤਾਂ ਲਾਈਨਿੰਗ ਲੱਗੂਗੀ।
ਆ ਚੱਕੋ ਜੀ। ਹਾਂਜੀ, ਲਾਈਨਿੰਗ ਲੱਗੂਗੀ
ਹਾਂਜੀ ਹਾਂ, ਸ਼ਰਟ
ਲਾਈਨਿੰਗ ਵਾਲਾ ਨਹੀਂ ਲੈਣਾ।
ਬਿਨਾਂ ਲਾਈਨਿੰਗ।
ਲਾਈਨਿੰਗ ਤੋਂ ਬਿਨਾ।
ਆਪਸ਼ਨ ਹੈਗਾ ਜਿਵੇਂ ਹੈਵੀ ਸੂਟਾਂ ਤੇ ਡਿਸਕਾਊਂਟ ਦਿੱਤਾ ਹੋਇਆ ਇਸ ਟਾਈਮ ਰੱਖੜੀ ਕਰਕੇ।
ਅੱਛਾ ਜੀ, ਠੀਕ ਹੈ ਜੀ।
ਇਹ ਸੂਟ ਦਾ ਕਲਰ, ਇਹਦੀ ਸਲਵਾਰ,
ਵਰਕ ਕਰਵਾਉਂਦੇ ਆ ਬਸ।
ਇਹ ਸਿੰਪਲ ਹੈ ਥੋੜਾ ਜਿਹਾ, ਵਧੀਆ ਲੱਗਿਆ।
ਇਹਨਾਂ ਨਾਲ ਦੁਪੱਟੇ ਡਿਜ਼ਾਈਨਰ ਚੱਲਣੇ ਆ, ਗਲਾ ਡਿਜ਼ਾਈਨਿੰਗ ਆਉਂਦੀ ਹੈ ਨਾ, ਮਾਸਟਰ
ਇਹਦੀ ਸਲਵਾਰ।
ਹਾਂ,
ਸਾਡੇ ਤਿਆਰ ਕਰਦਾ, ਤਦ ਕਰਕੇ ਅਸੀਂ ਤਾਂ ਕਾਰੀਗਰ ਰੱਖੇ ਹੋਏ ਨਾ
ਹੋਰ
ਠੀਕ ਹੈ ਜੀ।
ਡਿਜ਼ਾਈਨਿੰਗ।
ਹੋਰ ਕੁਛ?
ਕਾਟਨ ਵੇਅਰ 'ਚ ਤਾਂ ਫਿਰ ਤੁਸੀਂ ਜ਼ਿਆਦਾਤਰ ਲਾਈਟ ਚਾਰਟ,
ਇਹ ਦਿਖਾਓ ਤੁਹਾਡੇ ਕੋਲ ਜਿੱਦਾਂ ਦੇ ਵੀ ਹੈਗੇ ਆ।
ਤੁਸੀਂ ਮਾੜੇ ਜਿਹੇ ਸਾਨੂੰ
ਲਾਈਟ ਚਾਰਟ ਆ ਗਿਆ ਤੁਸੀਂ।
ਉਹ ਜਿਹੜਾ ਤੁਹਾਡੇ ਹੱਥ ਕੋਲ ਉਹ ਪਰੇ ਗ੍ਰੀਨ ਜਿਹਾ ਪਿਆ, ਹਾਂਜੀ, ਆਹ ਦਿਖਾਓ।
ਆਪਸ਼ਨ ਦਿਖਾ ਦਿਓ ਵੀ।
ਇਹ ਚਾਕਲੇਟ ਚ।
ਆਹ ਚੋਕਲੇਟ ਕੱਪੜੇ, ਇਹ ਕੱਪੜਾ ਬਹੁਤ ਚੱਲਦਾ।
ਅੱਛਾ ਜੀ, ਬਹੁਤ ਅੱਛਾ।
ਇਹਨੇ ਬਾਈ ਨੇ ਵਿਚਾਰੇ ਨੇ ਬਲੌਗ ਬਣਾਇਆ ਤਾਂ ਸਾਡੇ ਨਾਲ, ਕਹਿੰਦਾ ਯਾਰ ਮੈਨੂੰ ਲੱਭੀ ਹੋਣੀ ਵੀਡੀਓ।
ਪ੍ਰੀ ਵੈਡਿੰਗ ਦੀ ਜਦ ਸ਼ਾਪਿੰਗ ਕਰਨੀ ਸੀ।
ਭੁੱਲ ਗਿਆ ਜਦ ਲਹਿੰਗੇ ਦੇ ਉੱਪਰ। ਇੱਕ ਉਹ ਕੁੜੀ ਹੈਗੀ ਤੇ ਕੁੜੀ ਵੀ ਨਹੀਂ ਆਉਂਦੀ ਫਿਰ
ਹਾਂ, ਉੱਪਰ।
ਐਦਾਂ ਕੁਛ ਚੱਲੇਗਾ?
ਇਸ ਕਰਕੇ।
ਹਾਂਜੀ, ਦਿਖਾ ਦਿਓ।
ਦਿਖਾ ਦਿਓ ਕੁਛ, ਇੱਕ ਇੱਕ ਪੀਸ ਖੋਲ ਕੇ ਦੇਖ ਲੈਂਦੇ ਆ।
ਨਹੀਂ ਨਹੀਂ, ਕੋਈ ਨਹੀਂ।
ਵੀ ਜਾਮ ਕੋਟ ਇਹ ਸਲਵਾਰ ਤੇ ਵਾਲਾ
ਉਹ ਬਲੈਕ
ਆਹ ਬੜਾ ਸੋਹਣਾ ਲੱਗਦਾ ਜੈਸਮੀਨ।
ਕੋਟੇ ਦੀ ਕੱਪੜੇ।
ਬਲੈਕ ਸ਼ਗਨ ਤੇ
ਆਹ ਦੇਖ ਲਓ, ਕੰਟਰਾਸਟ ਹੈ ਜੀ।
ਗ੍ਰੀਨ ਹੈ।
ਨਹੀਂ, ਬਲੈਕ ਨਹੀਂ ਹੈਗਾ, ਮੈਨੂੰ ਲੱਗਦਾ ਬਰਾਊਨ
ਗ੍ਰੇ ਹੈ ਜੀ, ਡਾਰਕ ਗ੍ਰੇ।
ਨਹੀਂ ਨਹੀਂ, ਬਲੈਕ ਬਲੈਕ।
ਗ੍ਰੇ ਜਿਹਾ ਇਹ।
ਹਾਂਜੀ, ਗ੍ਰੇ ਹੈ ਜੀ ਇਹ।
ਕਾਟਨ ਦਾ ਹੈ।
ਹਾਂਜੀ।
ਹਾਂਜੀ, ਕੋਟਨ ਪਲੇਨ ਸਲਵਾਰ।
ਇਹ ਵੀ ਸੋਹਣਾ ਲੱਗ ਰਿਹਾ ਹੈ ਨਾ ਵੈਸੇ। ਇਹਨੂੰ ਸਾਈਡ ਤੇ ਕੱਢ ਲਓ ਇਹਨੂੰ।
ਕਿਹੜਾ ਜੀ?
ਆਹ ਵਾਲਾ।
ਆਹ ਵਾਲਾ।
ਹਾਂ,
ਮੈਂ ਪੁੱਛਿਆ, ਕਹਿੰਦਾ ਕਿਹੜਾ ਇਹ
ਤੇਜ਼ ਬੋਲਦਾ ਯਾਰ, ਵੀ ਮੰਗਣਾ।
ਆ ਬੜਾ ਰਵੀ ਦੂਆ ਤਾਂ।
ਵੀਰੇ, ਜਿਹੜਾ ਫੁੰਦਿਆਂ ਜਿਹੇ ਵਾਲਾ ਪਿਆ ਹੀ ਕਿਆ ਇਹ?
ਕਿਹੜਾ ਫੋਨ ਆ?
ਆ ਦੇਖ।
ਹਾਂ,
ਹਾਂ,
ਇਹ ਡਰੈਸ ਆ, ਸ਼ਾਰਟ ਹੈ।
ਆ ਡਰੈਸ ਆ ਜੀ, ਪਜਾਮਾ ਤੇ ਝੋਲੀ ਨਾਲ।
ਓਕੇ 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 ਓਕੇ। ਝੋਲੀ ਨਾਲ, ਝੋਲੀ ਨਾਲ।
ਆਹ ਜਿਹੜਾ ਪਿਆ ਆਹ ਇੱਕ
ਹੂੰ।
ਇਹ ਖੋਲ ਦੇ।
ਹਾਂਜੀ,
ਅੱਜ ਕੱਲ੍ਹ
ਇਹ ਕੁੜਤੀ,
ਇਹ ਕਲਰ ਥੋੜਾ ਜਿਹਾ।
ਮਸਲੀਨ ਚ ਵੀ ਨਹੀਂ ਤੁਸੀਂ ਦੇਖਣਾ ਨਾ।
ਇਹ ਕੋਰੇ ਜਿਹਾ ਕੱਪੜਾ ਜੀ,
ਸਾਨੂੰ ਲਾਈਨਿੰਗ ਨਾ ਲੱਗੇ, ਵਿਦਆਊਟ
ਹਾਂ, ਤਾਂ ਹੀ ਕਹਿੰਦੀ।
ਬਿਨਾਂ ਲਾਈਨਿੰਗ ਤੋਂ ਦਿਖਾਈ।
ਲਾਈਨਿੰਗ ਕੋਈ ਵੀ ਦੇ, ਕੋਈ ਵੀ ਦਿਖਾ ਦਿਓ।
ਆਪਣਾ ਡੰਮੀ ਵਾਲਾ ਦਿਖਾ ਦੀ, ਡੰਮੀ ਵਾਲਾ ਗ੍ਰੇ ਜਿਹਾ
ਕਿਹੜਾ?
ਉਹ ਵੀ ਬਹੁਤ ਸੋਹਣਾ ਲੱਗਿਆ, ਹਾਂ।
ਦਿਖਾਵਾਂ ਮੈਂ?
ਉਹਦੇ ਚ ਪੀਸ ਆਪਸ਼ਨ ਨਹੀਂ ਨਾ,
ਲਿਆ ਡੰਮੀ,
ਡੰਮੀ ਉਹ ਲਿਆ ਅੰਦਰ ਨੂੰ।
ਹਾਂ, ਡੰਮੀ ਲੈ ਕੇ ਆਇਆ
ਪੀਸ ਆਪਸ਼ਨ ਨਹੀਂ ਨਾ ਹੈਗੀ ਉਹਦੇ ਚ।
ਡੰਮੀ ਉਹ ਚੱਕ ਲਿਆ।
ਹਾਂਜੀ।
ਅੱਛਾ।
ਉਹਦੀ ਆਪਸ਼ਨ ਚ ਨਹੀਂ ਹੈ।
ਕੱਲ ਨੂੰ ਕਹਿਣਾ ਕਿ ਸਿੰਗਲ ਹੀ ਆਇਆ ਮੈਂ।
ਲੈ।
ਆ ਲਓ ਭਾਈ, ਇੱਧਰ ਪਾਓ ਆਪਣਾ ਕੈਮਰਾ।
ਨਾ ਵੀ ਮਿੱਤਰਾ,
ਅਸੀਂ ਆਹ ਕਲਰ ਦਿਖਾ
ਸੋਹਣਾ ਸੀ ਇਹ ਵੈਸੇ ਵੀ।
ਇਹਦੇ ਨਾਲ ਜੀ ਚਾਰ ਕਲਰ, ਤਿੰਨ
ਪਿਆਰਾ।
ਡਬਲ ਕਲਰ
ਇੱਕ ਇੱਕ ਰਹਿ ਗਿਆ।
ਸੈੱਟ ਵਾਈਜ਼
ਪਿਆਰਾ ਜਿਹਾ ਕਲਰ ਆ ਨਾ,
ਗ੍ਰੇ ਜਾਂ ਲਾਈਟ ਕਲਰ, ਧੁੱਪ ਵਿੱਚ ਚਮਕੂਗਾ ਨੇ ਬੰਦਾ। ਵਧੀਆ ਕਲਰ ਆ, ਮਜ਼ਾਕ ਨਹੀਂ ਕਰਦਾ।
ਜਦ ਤੇਰੀ ਘਰ ਵਾਲੀ ਕਹੂਗੀ ਫੇਰ ਕਹੀ ਵਧੀਆ ਹੈ।
ਮੇਰੀ ਘਰ ਵਾਲੀ ਕਿੱਥੇ, ਘਰ ਵਾਲੀ ਕਿੱਥੇ ਮੈਨੂੰ
ਹਾਂ,
ਹਜੇ 5-4 ਸਾਲ ਨਹੀਂ ਘਰ ਵਾਲੀ ਆਉਂਦੀ ਦੀ।
ਘਰ ਵਾਲੀ
ਆਪਣੇ ਵਿੱਚ ਰੰਗੇ
ਲੈ ਵੀ ਮਿੱਤਰ, ਬਸ ਜੀ
ਹੋਰ ਚਾਹ ਮੰਗਾਈਏ ਤੁਹਾਨੂੰ?
ਬਸ, thank you.
bus, thank you ਜੀ।
ਕਿਉਂਕਿ ਇਹ ਤਾਂ ਲੇਟੈਸਟ ਹੈ, ਤਿਆਰ ਹੋ ਕੇ ਜਾਂਦੇ ਇਹ ਵਰਕ ਕਰਕੇ।
ਨਹੀਂ ਹਾਂ,
ਆ ਦੇਖੋ ਦੁਪੱਟਾ ਵੀ ਕਿੰਨਾ ਸੋਹਣਾ,
ਇਹ ਵੀ ਸੋਹਣਾ ਹੈ।
ਇਹਦੇ ਨਾਲ ਸਲਵਾਰ ਆਲ ਓਵਰ।
ਆ ਲੈ
ਬਿਲਕੁਲ ਯਾਰ।
ਆਲ
ਅੱਜ ਆਲ ਓਵਰ ਸੂਟ
ਆਲ ਓਵਰ ਹੈ,
ਓਵਰ ਹੈ।
ਹੋਊ
ਆਲ ਓਵਰ ਕਾਟਨ ਵੇਅਰ ਹੈ।
ਆਹ ਦੇਖਣਾ
ਆਹ ਦੇਖ ਲੈਂਦੇ
ਆਪਸ਼ਨ ਹੈਗੀ,
ਕਲਰ ਸੋਲੋ ਪੀਸ
ਨਹੀਂ ਆਪਸ਼ਨ ਇਹ ਸੋਲੋ ਪੀਸ ਤਿਆਰ ਹੋ ਕੇ, ਜਿਹੜੇ ਸੋਲੋ ਤਿਆਰ ਹੋ ਕੇ ਆਉਂਗੇ
ਫਿਰ ਉਹ ਦਿਖਾਇਓ ਕੁਛ ਹੋਰ ਅਲੱਗ
ਇਹ ਵੀ ਸੋਲੋ ਹੀ ਤਿਆਰ ਹੋ ਕੇ ਆਇਆ ਵਾ, ਸੋਲੋ ਸੋਲੋ ਹੀ ਆਉਂਗੇ।
ਕਲਰ।
ਵੀ ਸੋਲੋ ਕਲਰ ਦੇਖ ਲਓ,
ਆਹ ਲੈਣੇ ਕਿ ਨਹੀਂ? ਦੇਖ ਲਓ, ਕਲਰ ਲੈਣੇ
ਆਹ ਨਹੀਂ ਕਲਰ ਨੇ
ਪਿੰਕ
ਨਹੀਂ ਉਹ ਤਾਂ ਦੇਖ ਹੀ ਲਿਆ ਇਹਨਾਂ ਨੇ।
ਫਿਰ ਤਾਂ ਮੈਨੂੰ ਇੱਕ, ਮੈਂ ਤੁਹਾਨੂੰ ਦੱਸਾਂ ਮੈਨੂੰ ਕਿਹੜਾ ਵਧੀਆ, ਇੱਕ ਆਹ ਸੋਹਣਾ ਲੱਗਿਆ, ਠੀਕ ਹੈ, ਇੱਕ ਆਹ ਸੋਹਣਾ ਲੱਗਿਆ।
ਕਰੀ
ਇਹ ਤੇ ਸਲਵਾਰ ਦੇ ਪੌਂਚਿਆਂ ਤੇ ਵੀ ਬਹੁਤ ਸੋਹਣਾ ਡਿਜ਼ਾਈਨਰ ਪੀਸ ਹੈ।
ਨਹੀਂ, ਉਹ ਨਹੀਂ ਲੈਣਾ।
ਆ ਜਾਉਂ ਕਟਣ
ਇਹਦੇ ਨਾਲ ਤਾਂ ਬਲੈਕ ਠੀਕ ਆ ਜੈਸਮੀਨ, ਜਿਹੜਾ ਆਪਾਂ ਆਪਸ਼ਨ ਚ ਕਢਾਇਆ।
ਨਹੀਂ ਜੈਸਮੀਨ ਠੀਕ ਨਹੀਂ,
ਬਲੈਕ ਨਹੀਂ ਨਾ ਲੈਣਾ ਫਿਰ।
ਅੱਛਾ,
ਬਲੈਕ ਸ਼ਗਨ ਚ ਨਹੀਂ ਜਾਣਾ।
ਇੱਕ ਹੋਰ ਦਿਖਾਉਂਦੇ ਤੇ ਜਿਹਦੇ ਨਾਲ ਸਲਵਾਰ ਹੋਰ ਤੇ ਉਹ ਇੱਕ ਹੋਰ ਕਲਰ ਦਿਖਾਉਂਦੇ ਤੇ, ਰੁਕੋ ਤਾਂ ਸਹੀ।
ਕੁਛ ਅਲੱਗ ਜਿਹਾ ਹੋਰ ਦਿਖਾਓ। ਨਹੀਂ ਜੈਸਮੀਨ,
ਕੰਟਰਾਸਟ ਦਾ ਉਹ ਤਾਂ ਕਰਤਾ ਸਾਈਡ ਤੇ,
ਹਾਂ
ਗ੍ਰੇ ਵਾਲਾ, ਗ੍ਰੇ ਵਾਲਾ ਕੱਢ ਦੇ।
ਹਾਂ, ਉਹ ਗ੍ਰੇ ਵਾਲਾ ਸੀਗਾ। ਹਾਂ,
ਉਹ ਤਾਂ ਆਹ ਪੇਜ
ਗ੍ਰੇ ਸ਼ਰਟ
ਆਹੀ ਕਹਿੰਦਾ ਮੈਂ, ਆਹੀ
ਥੋੜਾ ਜਿਹਾ ਇਹਦਾ ਰੰਗ
ਨਹੀਂ, ਗ੍ਰੇ ਸ਼ਰਟ ਹੈ।
ਕਾਲਾ ਨਹੀਂ ਨਾ ਹੈਗਾ ਇਹ।
ਨਹੀਂ ਨਹੀਂ ਬਲੈਕ ਨਹੀਂ ਹੈ, ਗ੍ਰੇ ਆ,
ਕਾਲਾ ਥੋੜੀ ਹੈ, ਗ੍ਰੇ ਹੈ ਜੀ।
ਗ੍ਰੇ ਆ ਇਹ, ਬਲੈਕ ਥੋੜੀ ਆ।
ਆਹ ਦੇਖੋ ਗ੍ਰੇ ਐ ਬਣੂਗਾ ਜੀ, ਗਲਾ ਦਾ ਵਿੱਚ ਆਊਗਾ
ਬਲੈਕ ਨਹੀਂ ਗ੍ਰੇ ਆ। ਗ੍ਰੇ ਦਾ
ਹਾਂ,
ਗਲਾ,
ਪੂਰਾ ਡਿਜ਼ਾਈਨਰ ਪੀਸ,
ਕਿੰਨਾ ਸੋਹਣਾ ਲੱਗਣਾ। ਹਾਂ,
ਇਹ ਬਾਜੂ ਹੈ ਜੀ ਇਹਦੀ।
ਕਿਉਂਕਿ ਤੁਹਾਡਾ ਪੱਲਾ ਵੀ ਐਨ ਹਿੱਪ ਦੇ ਅਕੋਰਡਿੰਗ ਬਣ ਜੂਗਾ ਉਹ।
ਦੇਖੋ ਬਾਕੀ ਹੁਣ ਭਾਈ ਤੁਹਾਡੇ ਪਰ ਡਿਪੈਂਡ ਆ।
ਮੈਨੂੰ ਤਾਂ ਠੀਕ ਲੱਗ ਰਿਹਾ।
ਜੀ ਹਵਾ ਉਹ ਜੇ ਲੈਣਾ ਹੋਵੇ ਡਮੀ ਵਾਲਾ,
ਡੰਮੇ ਵਾਲਾ ਲਈ
ਆ ਦੂੰਗੇ, ਤੁਸੀਂ ਦੱਸੋ ਕਿਹੜਾ ਲੈਣਾ।
ਮੈਂ ਕਹਿੰਦੀ ਡਮੀ ਵਾਲਾ ਲੈ ਲਓ, ਥੋੜਾ ਉਹ ਠੀਕ ਹੈ ਤੇ ਹੋਰ ਕੋਈ ਦੇਖ ਲਾ, ਥੋੜਾ ਅਜੀਬ ਜਿਹਾ ਲੱਗ ਰਿਹਾ ਸੀ ਹਨਾ। ਇੱਕ ਗੋਲੇ ਜਿਹਾ, ਇੱਕ ਲਾਲ ਹਰੇ ਜਿਹੇ ਫੁੱਲ ਆ,
ਅਜੀਬ ਲੱਗਦਾ ਉਹ ਉੱਠਦਾ ਕਲਰ, ਮੈਂ ਕਹਿੰਦਾ।
ਹੋਰ ਦਿਖਾਓ।
ਹਾਂ
ਜਚੇ ਵੀ ਨਾ ਫਿਰ ਪਾਇਆ ਆਹ ਚੀਜ਼ ਆ।
ਇਹ ਬਾਤ ਹੈ ਨਾ ਦੀਦੀ ਕੀ,
ਚਲ ਦੇਖ ਲਓ ਭਾਈ, ਹੁਣ ਤੁਹਾਨੂੰ ਜ਼ਿਆਦਾ ਪਤਾ ਸੂਟਾਂ ਦਾ, ਮੈਨੂੰ ਥੋੜੀ
ਹੋਰ ਦਿਖਾਓ ਫਿਰ।
ਅੱਜ ਮੇਰੀ ਪਸੰਦ ਚੱਲਣ ਵਾਲੀ ਆ ਤੇ ਛੇਤੀ ਨਾਲ ਤੁਹਾਨੂੰ ਸੂਟ ਪਸੰਦ ਨਹੀਂ ਆਉਣ ਵਾਲੇ ਲੱਗਦਾ।
ਪਤਾ। ਹਾਂ, ਤੁਸੀਂ ਦੇਖ ਲਓ ਹੁਣ ਕਿਹੜਾ ਪਸੰਦ ਆ ਤੁਹਾਨੂੰ ਭਾਈ।
ਹਾਂ, ਕੁਛ ਹੋਰ ਦਿਖਾਓ।
ਨਹੀਂ ਫਿਰ ਤੁਸੀਂ ਬਟਨ ਲਗਵਾ ਕੇ ਫੈਂਸੀ ਡਿਜ਼ਾਈਨਰ ਬਣ।
ਹਾਂ, ਇਹਦੀ ਬਾਟਮ ਤੇ ਕਢਾਈ ਹੈ।
ਨਹੀਂ, ਬੋਟਮ ਤੇ ਨਹੀਂ ਹੈਗਾ, ਪਲੇਨ ਹੋਊਗੀ ਜੀ,
ਬਾਟਮ ਤੇ ਮੈਂ ਦੇਖੀ ਨਹੀਂ ਸ਼ਾਇਦ, ਨਹੀਂ ਬਾਟਮ ਤੇ ਪਲੇਨ ਪਲਾਜ਼ੋ ਬਣਾਉਣਾ
ਚ ਕੋਈ ਨਾ, ਠੀਕ ਆ।
ਜੋ ਮਰਜ਼ੀ ਬਣਾ ਲਓ।
ਤਾਂ ਵੀ ਕੁਛ ਏਦਾਂ ਦਾ ਆ। ਤਾਂ ਲੈਸ ਹੀ ਕਿੰਨੀ ਮਹਿੰਗੀ ਆਉਂਦੀ, ਦੁਪੱਟਾ ਕੱਢ ਇਹਦਾ। ਇਹਦੇ 'ਚ ਵੀ ਕਲਰ ਆਪਸ਼ਨ ਹੈਗੀ, ਤੁਸੀਂ ਆਪਣੇ ਲਈ ਕਲਰ ਸੋਹਣਾ ਇਹ।
ਕਲਰ ਵਧੀਆ ਵੈਸੇ।
ਆਹ ਦੇਖੋ ਦੁਪੱਟਾ ਵੀ ਸੋਹਣਾ ਹੈ, ਤੁਹਾਨੂੰ ਕੰਫਰਟੇਬਲ ਰਹੂਗਾ,
ਨਾਲੇ ਗਰਮੀ ਚ ਵੀ ਹੋ ਗਏ, ਨਾਲੇ ਲਾਈਟ
ਆਹ ਲਓ ਜੀ।
ਨਾਲੇ ਲਾਈਟ ਦਾ ਲਾਈਟ ਹੋ ਗਿਆ, ਨਾਲੇ ਕੰਫਰਟੇਬਲ ਦਾ ਕੰਫਰਟੇਬਲ।
ਡਾਰਕ ਜਿਹਾ ਵੀ ਹੋ ਗਿਆ। ਹਾਂ, ਡਾਰਕ। ਹਾਂ, ਇਹ ਠੀਕ ਆ ਦੀਦੀ। ਆਹ
ਹਾਂ, ਚਲੋ ਠੀਕ ਹੈ,
ਠੀਕ ਆ, ਓਕੇ ਆ।
ਹਾਂ, ਇਹ ਡਨ।
ਇੱਕਦਮ ਓਕੇ ਆ।
ਜਾਂ ਤੁਹਾਨੂੰ ਮੈਂ ਇੱਕ ਦੋ ਸੂਟ ਹੋਰ ਪਾ ਦਿੰਦੀ ਹਾਂ, ਫਿਰ ਤੁਸੀਂ ਪਾ ਦਿਓ ਬਲੌਗ 'ਚ, ਜਿਵੇਂ ਸਾਡੇ ਸੇਲ ਵਾਲੇ ਵੀ ਹੈਗੇ ਆ।
ਕੋਈ ਨਾ, ਕੋਈ
ਠੀਕ ਆ ਜੀ।
ਅੱਜ ਕਿਹੜਾ
ਲਓ ਜੀ, ਇਹ ਭੈਣ ਨੇ ਇਹਦੇ ਪਰ ਆਫ ਲਾਇਆ ਹੋਇਆ ਸੂਟਾਂ ਤੇ, ਤੇ ਸੂਟ ਬਹੁਤ ਸੋਹਣੇ
ਖੁੱਲੇ ਨੇ ਅੰਕਲ ਜੀ।
ਫਿਰ ਲੈ ਕੇ ਜਾਊਂਗੀ ਮੈਂ।
ਦਬਕਾ ਵਰਕ ਚ ਖੋਲ ਦੇ ਪੀਸ ਸਾਰੇ।
ਨਵੰਬਰ ਦਸੰਬਰ ਤੱਕ ਲੈ ਕੇ ਜਾਊਂਗੀ ਮੈਂ, ਜਦ ਮੈਨੂੰ ਰਵਿੰਦਰ ਬਾਹਰ ਨੂੰ ਲੈ ਕੇ ਜਾਊਗਾ।
ਹਾਂਜੀ।
ਇਹ ਦੁਪੱਟੇ ਹੀ ਆ ਦੇਖੋ, ਹੈਂਡ ਵਰਕ।
ਇਹ ਕਿੰਨੇ ਦਾ ਸੂਟ ਆ ਇਹ?
ਇਹ ਡਿਸਕਾਊਂਟ ਚ ਜੀ।
ਇਹ ਜਿਵੇਂ 3500 ਦਾ ਸੂਟ ਆ ਨਾ, ਇਹ ਤੁਹਾਨੂੰ ਸਾਰਾ ਹੀ 2000 ਦਾ ਮਿਲ
ਨਹੀਂ, 4000।
ਉਹ ਦਿਖਾਇਓ ਕਿੰਨਾ ਸੋਹਣਾ ਸੂਟ ਆ।
ਆ ਲੋ ਜੀ,
ਹਾਂ,
ਮੇਰੇ ਦਾ ਤਾਂ ਮੈਂ ਹੀ ਤਾਂ ਲੈ ਜਾਊ।
ਤੁਸੀਂ ਲੈ ਜਾਓ।
ਆਫਰ ਵੇਖ ਕੇ ਦੀ।
ਆ ਲੋ ਜੀ, ਆਫਰ ਤੇ ਲੱਗੇ ਜੀ।
ਆ ਦੇਖੋ, ਇਹ ਵੀ ਔਰਗੰਜਾ ਪਿਓਰ ਵਾਲਾ।
ਇਹ ਦੁਪੱਟਾ, ਸੂਟ ਚੈੱਕ ਕਰੋ ਜੀ।
ਆ ਦੇਖੋ, ਇਹ ਦਬਕਾ ਵਰਕ ਹੈ, ਕਲਰ ਆਪਸ਼ਨ ਹੈਗੀ ਇਹਨਾਂ।
ਦਵਾ ਦਿਓ ਦੀਦੀ ਨੂੰ ਇੱਕ।
ਐ ਕਰੋ, ਆਪਣੀਆਂ ਬਾਨਾਂ ਨੂੰ ਕਹੋ ਵੀ ਪੈਸੇ ਪਹਿਲਾਂ ਹੀ ਪਾ ਦੇਣ ਐਰਕੀ।
ਆ ਦੇਖੋ, ਇਹ ਦਬਕਾ ਵਰਕ ਹੈ,
ਇਹ ਮਹੀਨੇ 'ਚ ਤੈਨੂੰ ਤਿੰਨ ਚਾਰ ਵਾਰੀ
ਕੋਈ ਨਾ
ਇਹਦੀ ਬਾਟਮ ਤੇ ਵੀ ਵਰਕ ਆਏਗਾ, ਇਹਦੇ ਵੀ
ਸੂਟ ਲੈ ਲਏ ਆਪਾਂ, ਮੈਂ ਵੀ ਵਿੱਚ ਤੁਸੀਂ ਵੀ।
ਦੇਖ ਲਓ ਹੁਣ।
ਬਾਟਮ ਤੇ ਵਰਕ ਹੈ, ਪੂਰਾ ਵਰਕ ਹੈ।
ਵੈਸੇ ਆਹ ਸੂਟ ਦਾ ਪ੍ਰਾਈਸ ਕਿੰਨਾ ਸੀਗਾ ਜੀ,
ਹੂੰ।
ਕਿਹੜਾ ਜੀ?
ਕਿਹੜੇ ਦਾ
ਜੇ ਮੇਰੀ ਦੀਦੀ ਨੇ ਲੈਣਾ?
ਛੱਡ ਦੇ।
34।
ਨਹੀਂ, 3400 ਥੋੜੀ ਨਹੀਂ, ਇਹ ਲੱਗ ਜੂਗਾ ਤੁਹਾਨੂੰ 1500 ਦਾ ਸੂਟ।
ਔਰ ਇੰਨਾ ਘੱਟ ਲਾਤਾ ਜੀ,
ਆਹ ਦੇਖੋ, ਡਿਸਕਾਊਂਟ ਤੇ ਹੀ ਆ ਸਾਰੇ, ਕੁਆਲਿਟੀ ਵਾਈਜ਼ ਸਾਰੇ ਸੂਟ ਹੈ, ਕੋਈ ਉਹ ਥੋੜੇ, ਸਾਰੇ ਡਿਸਕਾਊਂਟ ਤੇ ਆ।
ਐਵੇਂ ਤਾਂ ਮਹਿੰਗੇ ਜੀ।
ਇਹ ਕਿੰਨੇ ਦਿਨ ਤੱਕ ਡਿਸਕਾਊਂਟ ਹੈ?
ਬਸ ਹੁਣ ਤਾਂ ਡਿਸਕਾਊਂਟ ਹੀ ਆ ਰੱਖੜੀਆਂ ਕਰਕੇ।
ਲੱਖ ਹਜ਼ਾਰ ਲੱਖ ਦੇ ਟੱਕੇ
ਰੱਖੜੀਆਂ ਤੱਕ ਹਨਾ?
ਹਾਂਜੀ,
ਵੀਰ, ਇੱਕ ਉਹ ਸੂਟ ਦਿਖਾਈ ਜਿਹਦੇ ਫੋਨ ਪੇ ਆ।
ਫੇਰ ਗੇੜਾ ਮਾਰ ਦੂੰਗੇ, ਕੋਈ ਗੱਲ ਨਹੀਂ।
ਆਈ।
ਕੁੜੀਆਂ ਵਾਸਤੇ ਕਹਿੰਦੀ ਮੈਂ ਦੀਦੀ ਹੁਣਾਂ ਵਾਸਤੇ ਰੱਖਣੀਆਂ।
ਇਹਦਾ ਬਜ਼ੁਰਗ ਕਿੱਦਾਂ ਹੋ ਗਿਆ?
5-500 ਵਾਲੇ ਸੂਟ ਵਾਧੂ ਆ, ਜਿੰਨੇ ਮਰਜ਼ੀ ਲੈ ਲਓ ਤੁਸੀਂ। ਆਹ ਦੇਖੋ,
ਹੂੰ।
ਉਹ ਦਿਖਾਓ ਕਿੱਦਾਂ ਦੇ 5-500 ਵਾਲੇ।
ਦਿਖਾਉਂਦੀ ਆਹ ਹੈਂਡ ਵਰਕ ਚ ਆ ਗਿਆ ਪੂਰਾ ਸੂਟ।
ਆ ਵੀ ਕਿੰਨਾ ਸੋਹਣਾ
ਹਾਂ, ਇਹ ਵੀ ਸੂਟ ਸੋਹਣਾ।
ਦੇਖੋ, ਬਾਜੂ ਵੀ ਡਿਜ਼ਾਈਨਰ ਹੈ ਇਹਦੀ ਤੇ ਪੌਂਚਿਆਂ ਤੇ ਵੀ ਹੈ। ਆਹ ਦੇਖੋ,
ਇਹ ਤੇ 500 ਦਾ
ਦਿਖਾਉਂਦੇ ਆ ਉਹ ਵੀ। ਆ ਇਹਦਾ ਹੈਵੀ ਦੁਪੱਟਾ, ਇਹਦੇ ਚ ਵੀ ਕਲਰ ਆਪਸ਼ਨ ਹੈਗੀ ਆ।
ਉਹ ਵੀ ਦੇਖ
ਸੋਹਣਾ ਸੋਹਣਾ
ਮੈਂ ਕਹਿੰਦੀ ਵਿਆਹ ਤੇ ਰੱਖੜੀਆਂ ਦੇ ਨੇੜੇ ਛੇੜੇ ਰੱਖਣਾ ਚਾਹੀਦਾ, ਨਾ ਕੋਈ ਗੁੱਸੇ ਹੋਵੇ ਨਾ ਕੁਛ, ਆਫਰ ਲੱਗੀ ਵੀ ਹੁੰਦੀ ਆ।
ਸਾਈਡ ਦੇ 5-500 ਵਾਲੇ ਸਰ। ਆਹ ਦੇਖੋ, 5-500 ਸੂਟ ਵਾਧੂ ਆ, ਜਿੰਨੇ ਮਰਜ਼ੀ ਲੈ।
ਮੈਂ ਚਲੋ।
ਨਾਲੇ ਕੱਪੜਾ 3 ਮੀਟਰ ਪੂਰਾ 5 ਮੀਟਰ ਹੋਊਗਾ, 2.5 2.5 ਮੀਟਰ ਕੋਈ ਉਹ ਨਹੀਂ ਹੋਊਗਾ।
ਇਹ ਕਿੰਨੇ ਕਿੰਨੇ ਵਾਲੇ ਆ ਜੀ? ਇਹ 5-500 ਵਾਲੇ।
5-500 ਦਾ ਸੂਟ ਆ, ਪੂਰਾ 5 ਮੀਟਰ ਦੀ ਕੱਟ ਹੈ।
ਵੈਸੇ ਉਹ ਠੀਕ ਆ ਘਰ ਪਾਉਣ ਨੂੰ ਹਨਾ।
ਉਹ ਵੀ ਦਿਖਾਈ ਮਸਲੀਨ ਦਾ।
ਹੂੰ।
ਹਾਂਜੀ, ਉਹ ਮਸਲੀਨ ਵਾਲੇ ਵੀ ਦਿਖਾ ਜਿਹੜੇ ਆ ਲਾਏ ਹੋਏ ਆ ਮਸਲੀਨ ਵਾਲੇ ਪ੍ਰਿੰਟ 'ਚ। ਹਾਂ, ਲੈਂਥ ਦੀ ਕੋਈ
ਦੀਦੀ ਠੀਕ।
ਬਲੈਕ ਵਾਲਾ
ਦਿੱਕਤ ਨਹੀਂ। ਲਓ, ਹਾਂ, ਉਹ ਦੂਜਾ ਵੀ ਲਿਆ ਤੂੰ, ਉਹ ਵੀ ਦਿਖਾ ਦਿੰਦੀ ਆਪਾਂ।
ਤੇ ਮਹਿੰਗਾ।
ਆ ਦੇਖੋ, ਕੋਈ ਲੈਂਥ ਦੀ ਨਹੀਂ, ਕੱਪੜਾ ਨਹੀਂ ਘੱਟ ਹੋਊਗਾ ਵੀ ਹਾਂ ਘੱਟ ਹੋਊਗਾ, ਸਲਵਾਰ ਦਾ ਹੀ ਪੂਰਾ ਹੋਊਗਾ, ਦੁਪੱਟਾ ਵੀ ਖੁੱਲਾ ਡੁੱਲਾ ਹੋਊਗਾ, ਇਹ ਨਹੀਂ ਹੈਗਾ ਵੀ ਏਦਾਂ ਦੀ ਹੋਊ। ਹਾਂ, ਆ ਕੇ ਬੀਬੀਆਂ ਨੂੰ ਫੋਨ ਕਰਦੀ। ਆ ਦੇਖੋ ਪਿਓਰ ਮਸਲੀਨ।
ਆ ਕਿੰਨਾ ਸੋਹਣਾ ਦੀਦੀ, ਦੇਖੀ।
ਵੀ ਆ ਜਾਓ, ਆਫਰ ਚੱਲਣ ਡਈ।
ਇਹ ਦੀਦੀ, ਇਹ ਆਹੀ ਲੈ ਲੈਣੀ ਹੈ।
ਹਾਂ, ਸੋਹਣਾ। ਇਹ ਲਾਈਨਿੰਗ ਵਾਲਾ ਨਹੀਂ ਹੈ?
ਨਹੀਂ ਨਹੀਂ,
ਅੱਛਾ, ਦੂਆ ਹੀ ਹੈ ਇਹ।
ਕਿਹੜਾ ਲੈਣੀ?
ਲੈ ਲੈਣੀ ਹੈ, ਕਿੰਨਾ ਤਾਂ ਸੋਹਣਾ।
ਤੁਸੀਂ ਆਹ ਪਹਿਲਾਂ ਵੀ ਦਿਖਾ ਦੇਣਾ ਸੀ ਸਾਨੂੰ।
ਆਹੀ ਦੇ ਦਿਓ ਤੁਸੀਂ ਮੈਨੂੰ, ਇਹ ਸੁਣਦੇ ਨਹੀਂ ਜੀ। ਉਹ
ਹਾਂ,
ਇਹ ਪਿਓਰ ਮਸਲੀਨ ਹੈ, ਇਹਦੇ ਚ ਕਲਰ
ਕਿੰਨਾ ਸੋਹਣਾ ਏ।
ਫਿਰ ਇਹ ਲੈ ਲੈ, ਇਹ ਸੋਹਣਾ ਵੈਸੇ, ਵਧੀਆ ਸੂਟ ਆ ਵੈਸੇ।
ਆਪਸ਼ਨ ਹੈਗੀ ਆ। ਕਲਰ ਕੱਢੀ ਦਾ ਦੂਜਾ ਵੀ।
ਆਹੀ ਦੇ ਦਿਓ ਤੁਸੀਂ ਮੈਨੂੰ, ਮੈਨੂੰ ਸੋਹਣਾ ਲੱਗਦਾ ਆਹ।
ਲਓ, ਮੈਂ ਕਲਰ ਵੀ ਦਿਖਾਉਂਦੀ ਆ। ਦੇਖੋ, ਇਹ ਸਾਰੇ
ਹਾਂ।
ਗ੍ਰੇ ਕਲਰ ਆ ਜੀ।
ਡਿਸਕਾਊਂਟ ਤੇ ਹੀ ਆ।
ਕਲਰ ਆ ਵੀ ਸੋਹਣਾ। ਸੈਰ ਛੋਟੂ ਸੂਟ ਤਾਂ ਤੈਂ ਹੁਣ ਕੱਢੇ ਵਧੀਆ ਹੈ।
ਅਸੀਂ ਪਹਿਲਾਂ ਤੁਹਾਡੀ ਆਪਸ਼ਨ ਸੀ ਨਾ, ਹੁਣ ਸਾਡੀ ਹੈ।
ਉਹ ਪਹਿਲਾਂ ਲੁਕੇ ਪਏ।
ਇਹ ਲਓ।
ਇਹ ਕਿੰਨੇ ਕਿੰਨੇ ਦੇ ਆ?
ਇੱਕ ਮਿੰਟ।
ਦੀ 1400 ਦਾ ਸੂਟ ਆ।
ਅੱਛਾ ਜੀ।
ਜੇ ਅਸੀਂ ਦੋ ਲਈਏ। ਅਸੀਂ ਇੰਨੀ ਤਾਂ ਸ਼ਾਪਿੰਗ ਕਰ ਲਈ ਚੱਲੇ। ਆਪਣੀ ਦੁਕਾਨ ਹੈਗੀ ਕਿੱਥੇ, ਮਾੜੀ ਜੀ ਦੱਸ ਵੀ ਦਿਓ ਕਸਟਮਰਾਂ ਨੂੰ।
ਆਪਣੀ ਦੁਕਾਨ ਹੈਗੀ ਜੀ ਗਰੇਵਾਲ ਦੇ ਸਾਹਮਣੇ, ਰੋਪੜ ਚੂੜੀ ਬਾਜ਼ਾਰ, ਬਾਬਾ ਨਾਨਕ ਸ਼ੋਪ ਆ ਜੀ। ਇਹ ਨਾਲ ਮਹਿੰਦੀ ਵਾਲੀ ਦੁਕਾਨ ਆ ਜੀ। ਆਪਣੇ ਆਪਣੇ ਸੂਟ ਆ।
ਹਾਂ, ਵਾਹ ਵੀ ਵਾਹ, ਸੂਟ ਬਹੁਤ ਸੋਹਣੇ ਆ ਵੈਸੇ।
ਇੰਨਾ ਜਿਹਾ ਕੰਮ।
ਤੇ ਤੁਸੀਂ ਐਂਟਰੀ ਕਰੋਗੇ, ਵੀਰਾ ਬੜੇ ਪਿਆਰ ਦੇ ਨਾਲ ਮਿੱਠੀ ਜਿਹੀ ਸਮਾਈਲ ਦੇ ਕੇ ਤੁਹਾਨੂੰ ਅਟੈਂਡ ਕਰੂਗਾ।
ਹਾਂਜੀ ਹਾਂਜੀ, ਲਓ ਜੀ, ਡਿਸਕਾਊਂਟ ਵੀ ਕਰਦੇ ਜੀ ਸਾਰੇ।
ਆ ਡਿਸਕਾਊਂਟ ਦਿਖਾਉਂਦਾ ਜੀ ਬਸ ਇਹ, ਪਹਿਲਾਂ ਤਾਂ ਉਹਦੇ ਡਿਸਕਾਊਂਟ ਤੇ ਭੈਣ ਸੂਟ ਲੱਗੇ ਵੇ ਲੈ ਜਾ ਬਸ, ਆਇਓ ਕਹਿੰਦਾ ਇਹ।
ਸੂਟ ਵੀ
ਹਾਂ,
ਆਇਓ ਕਹਿੰਦਾ।
ਬਹੁਤ ਸੋਹਣੇ ਸੋਹਣੇ ਆ, 3500, 3500, 1500।
ਨਹੀਂ ਨਹੀਂ, ਬਿਲਕੁਲ ਸੂਟ ਬਹੁਤ ਸੋਹਣੇ ਆ। ਹਾਂ,
ਹਾਂਜੀ ਹਾਂਜੀ, ਜਦੋਂ ਮਰਜ਼ੀ ਵਿਜ਼ਿਟ ਕਰੋ, ਚੇਂਜ ਕਰਨ ਦੀ ਸਭ ਨੂੰ
3500 ਦੇ ਸੂਟ ਆ, 25 ਦੇ ਫੋਟੋ ਲਾਈ
ਠੀਕ ਹੈ।
ਚੇਂਜ ਕਰ ਸਕਦੇ ਜੇ ਤੁਹਾਨੂੰ ਨਹੀਂ ਕੁਝ ਲੱਗਦਾ।
ਜਦੋਂ ਦੋ ਜਦੋਂ ਬਾਅਦ।
ਨਹੀਂ, ਹਾਂ, ਘਰ
ਹਾਂਜੀ,
ਕੱਪੜੇ ਦੀ ਕੁਆਲਿਟੀ ਮਿਲੂਗੀ, ਜੇ ਖਰਾਬ ਹੋਊਗਾ ਤਾਂ ਵਾਪਸੀ ਹੈ ਕੱਪੜੇ ਦੀ।
ਜਾ ਕੇ ਕਈ ਵਾਰ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ। ਚਲੋ ਫਿਰ ਹੁਣ ਚੱਲੀਏ।
ਚਲੋ ਫਿਰ ਹੁਣ ਚੱਲੀਏ, ਚਲੋ।